ਇਸ ਸੰਬੰਧੀ ਜਾਣਕਾਰੀ ਦਿੰਦੇ ਬੈਂਕ ਮੈਨੇਜਰ ਪਰਮਿੰਦਰ ਸਿੰਘ ਨੇ ਦੱਸਿਆ ਕਿ ਚੋਰਾਂ ਵੱਲੋਂ ਏਟੀਐਮ ਦੀ ਕਾਫੀ ਭੰਨਤੋੜ ਕੀਤੀ ਗਈ, ਪਰ ਚੋਰ ਕੈਸ਼ ਖੜਨ ਵਿੱਚ ਨਾਕਾਮ ਰਹੇ। ਉਹਨਾਂ ਕਿਹਾ ਕਿ ਅਸੀਂ ਇਸ ਸੰਬੰਧੀ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਨੂੰ ਸੂਚਿਤ ਕਰ ਦਿੱਤਾ ਹੈ। ਮੌਕੇ ਤੇ ਪੁਲਿਸ ਪਾਰਟੀ ਸਮੇਤ ਥਾਣਾ ਮੁਖੀ ਅਵਤਾਰ ਸਿੰਘ ਨੇ ਪਹੁੰਚ ਕੇ ਉਕਤ ਘਟਨਾ ਦਾ ਜਾਇਜ਼ਾ ਲੈ ਕੇ ਸੀਸੀਟੀਵੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ ਹੈ ਅਤੇ ਡੌਗ ਸਕੁਏਡ ਦੀ ਮਦਦ ਲਈ ਜਾ ਰਹੀ ਹੈ। ਉਹਨਾਂ ਕਿਹਾ ਕਿ ਜਲਦੀ ਹੀ ਚੋਰ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ। ਡੇਰਾ ਬਾਬਾ ਨਾਨਕ ਤੋਂ Arun sahota ਦੀ ਰਿਪੋਰਟ, ਪਬਲਿਕ।
ਜੀ ਸਰ, ਜਿਹੜੀ ਰਾਤ ਬੈਂਕ ਲੁੱਟਣ ਦੀ ਏਟੀਐਮ ਦੀ ਕੋਸ਼ਿਸ਼ ਕੀਤੀ ਗਈ ਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਲੇ ਤੱਕ ਸਿਰਫ ਸਾਨੂੰ ਇਹ ਪਤਾ ਲੱਗਿਆ ਕਿ ਇੱਥੇ ਥੈਫਟ ਦਾ ਅਟੈਂਪਟ ਹੋਇਆ ਸੀਗਾ। ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਏਟੀਐਮ ਦੇ ਮਸ਼ੀਨ ਨੂੰ ਨੁਕਸਾਨ ਪਹੁੰਚਾ ਕੇ ਪੈਸੇ ਕੱਢਣ ਦੀ। ਏਟੀਐਮ ਨੂੰ ਨੁਕਸਾਨ ਪਹੁੰਚਿਆ, ਉਹਨਾਂ ਨੇ ਅੰਦਰ ਦਾ ਕੈਮਰਾ ਵੀ ਤੋੜ ਦਿੱਤਾ ਗਿਆ। ਬਟ ਸਾਡੇ ਕੋਲ ਹਾਲੇ ਜਿਹੜੀ ਫੁਟੇਜ ਹੈ, ਉਹਦੇ ਅਕੋਰਡਿੰਗਲੀ ਅਸੀਂ ਪੁਲਿਸ ਸਟੇਸ਼ਨ ਦੇ ਅੰਦਰ ਐਫਆਈਆਰ ਕਰਾਈ ਹੈ ਔਰ ਅੱਗੇ ਦਾ ਕੰਮ ਜਾਰੀ ਹੈ। ਸਾਨੂੰ ਮਾਲੀ ਨੁਕਸਾਨ ਹੋਣ ਤੋਂ ਬਚ ਗਿਆ ਕਿਉਂਕਿ ਸਾਡਾ ਕੈਸ਼ ਸੇਫ ਹੈ।
ਅਮਾਉਂਟ ਕਿੰਨੀ ਸੀ ਜੀ ਸਰ?
ਅਮਾਉਂਟ ਕਿਉਂਕਿ ਅੰਦਰ ਨੁਕਸਾਨ ਹੋਇਆ ਨਹੀਂ, ਇਸ ਕਰਕੇ ਅਮਾਉਂਟ ਦੀ ਜ਼ਰੂਰਤ ਨਹੀਂ ਹੈ। ਅਦਰਵਾਈਜ਼ ਜਿਹੜੀ ਅਮਾਉਂਟ ਸੀ, ਉਹ ਅਸੀਂ ਆਪਣੇ ਸੇਫ ਕਸਟਡੀ ਅੰਦਰ ਰੱਖ ਲਈ, ਵੋਲਟ ਅੰਦਰ ਪਾ ਦਿੱਤੀ ਹੈ। Thank you.
Punjab and Sind Bank Dera Baba Nanak the branch ਸੀ। ਉੱਥੇ ਕੋਈ ਰਾਤੀ ਅਣਪਛਾਤੇ ਵਿਅਕਤੀਆਂ ਨੇ ਜਿਹੜੀ ਆ ਉਹ ਬੈਂਕ ਦੇ ਏਟੀਐਮ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਜਿਹੜੀ ਮਸ਼ੀਨ ਆ ਉਹਦਾ ਨੁਕਸਾਨ ਕੀਤਾ, ਬਟ ਕੋਈ ਨੁਕਸਾਨ ਉਹਦਾ ਪੈਸੇ ਵਗੈਰਾ ਕੋਈ ਚੀਜ਼ ਜਿਹੜੀ ਆ ਨਹੀਂ ਗਈ।
ਰਾਤ ਕਿੰਨੇ ਵਜੇ ਦਾ ਵਾਕਿਆ ਸਰ?
ਇਹ ਕੋਈ 2:30, 3 ਕੁ ਵਜੇ ਦੇ ਏਰੀਏ ਆ, 2, 2:30, 3 ਦੇ ਵਿੱਚ।
ਪਤਾ ਲੱਗਾ ਜੀ ਵੀ ਤੁਹਾਡੀ ਰੈਪਿਡ ਗੱਡੀ ਜਿਹੜੀ ਸੀ ਰਾਤ ਗਸ਼ਤ ਕਰ ਰਹੀ ਸੀ ਕਿ? ਹਾਂਜੀ।
ਹਾਂਜੀ, ਸਾਡੇ ਜਿਹੜੇ ਨੇ ਤਿੰਨ ਪੀਸੀਆਰ ਮੋਟਰਸਾਈਕਲ ਚੱਲਦੇ ਆ, ਇੱਕ ਰੈਪਿਡ ਗੱਡੀ ਆ, ਉਹ ਜਿਹੜੀ ਆ ਮਤਲਬ ਸ਼ਹਿਰ ਦੇ ਵਿੱਚ ਤੇ ਇਲਾਕੇ ਵਿੱਚ ਵੀ ਪੈਟਰੋਲਿੰਗ ਕਰਦੇ ਨੇ। ਉਸੇ ਕਰਕੇ ਹੀ ਜਿਹੜਾ ਇਹ ਬਚਾਅ ਹੋ ਗਿਆ।
ਹੁਣ ਅੱਗੋਂ ਪੁਲਿਸ ਦੀ ਕੀ ਤਫਤੀਸ਼ ਚੱਲ ਰਹੀ?
ਮੁਕੱਦਮਾ ਦਰਜ ਕਰਕੇ ਤੇ ਉਹਦੀ ਤਫਤੀਸ਼ ਜਿਹੜੀ ਆ ਕਰ ਰਹੇ, ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਤੇ ਉਹਦੇ ਕੈਮਰੇ ਦੇ ਲਾਗੇ ਸਾਰੇ ਹੋਰ ਵੀ ਬਾਜ਼ਾਰ ਜਿਹੜੇ ਕੈਮਰੇ ਲੱਗੇ ਉਹ ਦੇਖ ਰਹੇ ਆ, ਉਹਨਾਂ ਦੀ ਦੇਖ ਕੇ ਇਹਨਾਂ ਦਾ ਤੇ ਫਿਰ ਇਹਨਾਂ ਨੂੰ ਦੋਸ਼ੀ ਨੂੰ ਜਿਹੜਾ ਜਲਦੀ ਜਲਦੀ
ਕੋਈ ਸਰ ਅਮਾਉਂਟ ਦਾ ਪਤਾ ਵੀ ਰਾਤ ਜਿਹੜੀ ਅਮਾਉਂਟ ਕਿੰਨੀ ਕੀ ਮੱਪੀ ਏਟੀਐਮ ਦੇ ਵਿੱਚ ਇਹਨਾਂ ਨੇ ਮੱਪੀ ਪਾਈ ਸੀ?
ਨਹੀਂ, ਉਹ ਇਹਨਾਂ ਨੇ ਭਾਈ ਜੀ ਅੱਜ ਤੇ ਕੱਲ੍ਹ ਛੁੱਟੀ ਸੀ ਤੇ ਉਹ ਪੈਸੇ ਫਿਰ ਉਹਨਾਂ ਨੇ ਅੱਜ ਤੇ ਹੁਣ ਆਉਣਾ ਨਹੀਂ ਸੀ ਮੈਨੇਜਰਾਂ ਨੇ, ਤੇ ਉਹ ਸਾਡੇ ਕਹਿਣ ਤੇ ਫਿਰ ਆਏ ਜੇ ਵਾਰਦਾਤ ਹੋਈ।